Audio Jungle. Audio Jungle.
ਆਮ ਜਨਤਾ ਅਤੇ ਪ੍ਰਸ਼ਾਸਨ ਧਿਆਨ ਦੇਵੇ। ਸੰਗਰੂਰ ਸ਼ਹਿਰ 'ਚ ਪੈਂਦੇ ਡੀਸੀ ਰਿਹਾਇਸ਼ ਦੇ ਕੋਲ ਜਿੱਥੇ ਸੀਵਰੇਜ ਦਾ ਕੰਮ ਚੱਲ ਰਿਹਾ ਹੈ, ਪਾਈਪਲਾਈਨ ਦਾ ਕੰਮ ਚੱਲ ਰਿਹਾ ਹੈ, ਚੰਗੀ ਗੱਲ ਹੈ, ਵਿਕਾਸ ਹੋ ਰਿਹਾ ਹੈ ਤੇ ਇਸ ਸੀਵਰੇਜ ਦੇ ਕੰਮ ਚੱਲਣ ਦੇ ਕਾਰਨ ਉੱਥੇ ਇੱਕ ਰੋਡ ਬੰਦ ਕਰ ਦਿੱਤਾ ਗਿਆ ਹੈ ਤੇ ਇੱਕ ਰੋਡ ਚਾਲੂ ਹੈ, ਜਿਸ ਕਾਰਨ ਟ੍ਰੈਫਿਕ ਵੱਧ ਗਿਆ ਹੈ। ਅਤੇ ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਵਾਂ, ਇਸ ਰੋਡ ਤੇ ਜਿਹੜਾ ਇੱਕ ਵੱਡਾ ਖੱਡਾ ਬਣ ਗਿਆ ਹੈ ਜੋ ਵੱਡੇ ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ। ਦਿਨ ਦੇ ਸਮੇਂ ਤਾਂ ਇਹ ਖੱਡਾ ਨਜ਼ਰ ਆਉਂਦਾ ਹੈ, ਪਰ ਰਾਤ ਦੇ ਸਮੇਂ ਇਹ ਖੱਡਾ ਬਿਲਕੁਲ ਵੀ ਦਿਖਾਈ ਨਹੀਂ ਦਿੰਦਾ। ਖਾਸ ਕਰਕੇ ਟੂ ਵੀਲਰ, ਮੋਟਰਸਾਈਕਲ, ਸਾਈਕਲ ਵਾਲਿਆਂ ਵਾਸਤੇ ਇਹ ਖੱਡਾ ਬੜਾ ਹੀ ਖਤਰਨਾਕ ਬਣਿਆ ਹੋਇਆ ਹੈ। ਜਗ੍ਹਾ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਖੱਡਾ ਕਿੱਥੇ ਹੈ। ਇਸ ਰੋਡ ਤੇ ਜੋ ਚੰਨੀ ਹੈਲਥ ਕੇਅਰ ਸਿਸਟਮ, ਜੋ ਸੋਲਰ ਸਿਸਟਮ ਵਾਲੀ ਇੱਕ ਦੁਕਾਨ ਪੈਂਦੀ ਹੈ, ਉਸ ਦੁਕਾਨ ਦੇ ਬਿਲਕੁਲ ਸਾਹਮਣੇ ਇਹ ਖੱਡਾ ਬਣਿਆ ਹੋਇਆ ਹੈ ਜੋ ਵੱਡੇ ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ। ਵਾਹਨਾਂ ਵਾਲੇ ਵੀਰ ਇਸ ਖੱਡੇ ਤੋਂ ਥੋੜ੍ਹਾ ਧਿਆਨ ਨਾਲ ਚੱਲੋ, ਆਪਣੇ ਵਾਹਨਾਂ ਦੀ ਰਫ਼ਤਾਰ ਹੌਲੀ ਰੱਖੋ ਤਾਂ ਜੋ ਇਸ ਖੱਡੇ ਤੋਂ ਬਚਾਅ ਹੋ ਸਕੇ, ਕਿਸੇ ਵੱਡੇ ਹਾਦਸੇ ਤੋਂ ਬਚਾਅ ਹੋ ਸਕੇ। ਤੇ ਇਸ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੰਗਰੂਰ ਵਾਸੀਓ, ਆਪਣਾ ਸ਼ਹਿਰ ਹੈ, ਆਪਣੇ ਸ਼ਹਿਰ ਦਾ ਆਪਾਂ ਵਿਕਾਸ ਕਰਵਾਉਣਾ ਹੈ। ਇਸ ਤਸਵੀਰਾਂ ਨੂੰ ਸ਼ੇਅਰ ਕਰ ਦਿਓ, ਪ੍ਰਸ਼ਾਸਨ ਤੱਕ ਪਹੁੰਚਾ ਦਿਓ ਤਾਂ ਜੋ ਇਹ ਖੱਡਾ ਵੀ ਪ੍ਰਸ਼ਾਸਨ ਦੀਆਂ ਨਜ਼ਰਾਂ ਦੇ ਵਿੱਚ ਆਵੇ ਅਤੇ ਇਹ ਖੱਡਾ ਛੇਤੀ ਹੀ ਠੀਕ ਹੋ ਜਾਵੇ। ਪ੍ਰਸ਼ਾਸਨ ਇਸ ਖੱਡੇ ਨੂੰ ਛੇਤੀ ਤੋਂ ਛੇਤੀ ਠੀਕ ਕਰੇ ਤਾਂ ਜੋ ਕਿਸੇ ਵੱਡੇ ਹਾਦਸੇ ਤੋਂ ਬਚਾਅ ਹੋ ਸਕੇ, ਕਿਸੇ ਬੇਕਸੂਰ ਦੀ ਜਾਨ ਬਚ ਸਕੇ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ nirpakh awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।